ਤੁਸੀਂ ਦੇਖ ਰਹੇ ਡੀਪੀ ਨਿਊਜ਼, ਮੈਂ ਮੋਰੇ ਭੱਟੀ। ਇਸ ਵੇਲੇ ਆਪਾਂ ਖੜੇ ਹਾਂ ਵਾਰਡ ਨੰਬਰ ਤਿੰਨ ਜੀ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦੀ ਜਿਹੜੀ ਛੱਤ ਜਿਹੜੀ ਰਾਤ ਡਿੱਗੀ ਆ, ਕਿਹੜੇ ਹਾਲਾਤਾਂ ਵਿੱਚ ਆ ਗਿਆ, ਆਓ ਤੁਹਾਨੂੰ ਦਿਖਾਉਂਦੇ ਆ ਜੀ।
ਪੂਰੇ ਪਰਿਵਾਰ ਦੇ ਜਿੰਨੇ ਮੈਂਬਰ ਆ, ਸਭ ਦੇ ਨਾਮ ਲਿਖੋ।
ਬਾਈਟਾਂ ਬਾਈਟਾਂ ਕਰ ਲਈਆਂ ਮੈਂ ਤੁਹਾਨੂੰ ਦੱਸਦਾ, ਠੀਕ
ਪੂਨਮ, ਮੇਰਾ ਨਾਮ ਨਿਰਮਲਜੀਤ ਕੌਰ ਜੀ।
ਉਹ ਲਿਖ ਜਾਓ, ਮੁੰਡਾ ਲਿਖਦਾ।
ਦੁਬਾਰਾ ਕਰਨੀ ਤਾਂ ਦੱਸ ਦਿਓ ਤੁਹਾਨੂੰ।
ਮਨਮੀਤ।
ਮਨਮੀਤ, ਮਨਮੀਤ ਇਕਬਾਲ।
ਠੀਕ ਹੈ ਨਾ?
ਮੈਂ ਮਲਬੇ ਥੱਲੇ ਕੱਢਿਆ, ਉਹਨੇ ਮਲਬੇ ਥੱਲੇ ਕੱਢਿਆ ਦੋ।
ਇਹ ਮਾਤਾ ਹੀ ਮਲਬੇ ਥੱਲੇ, ਇਹਨਾਂ ਦੀ ਨੂੰਹ ਮਲਬੇ ਥੱਲੇ।
ਵਹੁਟੀ ਨੂੰ ਬੈੱਡ ਥੱਲੇ ਕੱਢਿਆ ਬੈੱਡ।
ਮਾਤਾ ਤੁਸੀਂ ਆਇਓ ਇੱਕ ਮਿੰਟ।
ਪੂਨਮ ਹਾਂ ਮੈਂ, ਪਿੰਡ ਡੇਰਾ ਬਾਬਾ ਨਾਨਕ ਦੀ ਵਾਸੀ ਤੇ ਪਤਨੀ ਸੁਖਬੀਰ ਸਿੰਘ, ਤੇ ਮੈਂ ਆਪਣੇ ਦੋ ਬੱਚਿਆਂ ਦੇ ਨਾਲ ਆਪਣੇ ਘਰ ਵਿੱਚ ਇਕੱਲੀ ਕਹਿ ਰਹਿ ਰਹੀ ਹਾਂ। ਇਕੱਲੀ ਮਜ਼ਦੂਰੀ ਕਰਕੇ ਆਪਣੇ ਬੱਚੇ ਪਾਲ ਰਹੀ ਹਾਂ। ਅਚਾਨਕ ਹੀ ਕੱਲ੍ਹ ਰਾਤ ਮੇਰੇ ਉੱਤੇ ਮੇਰੀ ਕੱਚੇ ਕੋਠੇ ਦੀ ਛੱਤ ਡਿੱਗ ਪਈ ਹੈ, ਜਿਸ ਦੇ ਨਾਲ ਮੈਨੂੰ ਬਹੁਤ ਸੱਟਾਂ ਆਈਆਂ। ਮੈਂ ਬੜੀ ਵਾਰ ਮੈਂ ਬਹੁਤ ਵਾਰ ਛੱਤਾਂ ਛੱਤ ਬਦਲਣ ਵਾਸਤੇ ਕੋਸ਼ਿਸ਼ ਕੀਤੀ ਹੈ, ਪਰ ਮੇਰਾ ਕੋਈ ਨਹੀਂ ਬ ਕੁਛ ਵੀ ਨਹੀਂ ਕਿਸੇ ਪਾਸੇ ਬਣ ਸਕਿਆ। ਮੈਂ ਬਾਲੇ ਦੀਆਂ ਛੱਤਾਂ ਤੇ ਬਦਲਣ ਵਾਸਤੇ ਉੱਥੇ ਵੀ ਅਪਲਾਈ ਕੀਤਾ ਹੋਇਆ ਸੀਗਾ, ਪਰ ਉਹਨਾਂ ਨੇ ਵੀ ਮੈਨੂੰ ਕੋਈ ਵੀ ਸੁਣਵਾਈ ਨਹੀਂ ਕੀਤੀ ਹੈਗੀ।
ਨਗਰ ਕੌਂਸਲ ਚ ਅਪਲਾਈ ਕੀਤਾ ਸੀ ਪਹਿਲਾਂ?
ਹਾਂਜੀ, ਮੈਂ ਉੱਥੇ ਵੀ ਉਹਨਾਂ ਅਪਲਾਈ ਕੀਤਾ ਹੋਇਆ ਸੀਗਾ, ਆਪਣਾ ਨਾਮ ਦਿੱਤਾ ਸੀ। ਮੇਰੇ ਪਤੀ ਦੀ ਡੈਥ ਹੋਣ ਤੋਂ ਬਾਅਦ ਮੈਂ ਆਪਣਾ ਨਾਮ ਉੱਥੇ ਦਿੱਤਾ ਸੀ ਕਿ ਮੇਰੇ ਕੱਚੇ ਕੋਠੇ ਜਿਹੜੇ ਆ ਬਦਲ ਬਦਲਣ ਵਾਸਤੇ ਮੈਨੂੰ ਕੁਛ ਸਰਕਾਰ ਵੱਲੋਂ ਮਦਦ ਮਿਲ ਜਾਏ, ਮਗਰ ਮੈਨੂੰ ਅਜੇ ਤੱਕ ਕੋਈ ਉੱਧਰੋਂ ਕੁਛ ਵੀ ਹੱਲ ਨਹੀਂ ਮਿਲ ਸਕਿਆ।
ਤੁਸੀਂ ਘਰ ਚ ਇਕੱਲੇ ਹੋ ਨਾ ਇੱਕ?
ਇਕੱਲੇ ਹੀ ਕਮਾਉਣ ਵਾਲੀ ਮੈਂ, ਮਜ਼ਦੂਰੀ ਕਰਕੇ ਆਪਣੇ ਦੋ ਬੱਚੇ ਪਾਲ ਰਹੀ ਹਾਂ।
ਜੇ ਸੱਟਾਂ ਕਿੰਨੀ ਕੁ ਲੱਗੀਆਂ?
ਸੱਟਾਂ ਮੈਨੂੰ ਗੁੱਝੀਆਂ ਹੀ ਲੱਗੀਆਂ ਨੇ, ਮੇਰੇ ਬਹੁਤ ਲੱਗੀਆਂ ਨੇ। ਉੱਪਰਲਾ ਹਿੱਸਾ ਮੇਰਾ ਸਾਰਾ ਹੀ ਸੱਟਾਂ ਨਾਲ ਦਰਦ ਕਰ ਰਿਹਾ ਹੈ।
ਤੇ ਰਾਤ ਮਹੱਲੇ ਵਾਲਿਆਂ ਨੇ ਮਦਦ ਕੀਤੀ?
ਮੁਹੱਲੇ ਵਾਲਿਆਂ ਨੇ ਰਾਤ ਮੈਨੂੰ ਆ ਕੇ ਮਲਬੇ ਦੇ ਥੱਲਿਓਂ ਕੱਢਿਆ ਤੇ ਮੇਰੀ ਜਾਨ ਬਚਾਈ ਹੈ। ਮੈਂ ਮਲਬੇ ਦੇ ਥੱਲੇ ਦਬ ਗਈ ਸੀ।
ਹਾਂਜੀ ਭਾਜੀ, ਰਾਤ ਕੀ ਹੋਇਆ ਗੱਲ ਹੋਈ?
ਮੇਰਾ ਨਾਮ ਮਹਿੰਦਰਪਾਲ ਹੈ ਜੀ, ਮੁਹੱਲਾ ਬਾਜੀ, ਡੇਰਾ ਬਾਬਾ ਨਾਨਕ। ਤੇ ਇਹ ਪਿਛਲਾ ਜਿਹੜਾ ਹੈਗਾ ਮਕਾਨ ਹੈ ਸੁਖਬੀਰ ਸਿੰਘ ਬੱਬੂ ਦਾ। ਹਾਂਜੀ, ਇਹ ਰਾਤ ਸਾਢੇ ਸੱਤ ਪੌਣੇ ਅੱਠ ਦੀ ਗੱਲ ਆ।
ਕਿ ਸੁਖਬੀਰ ਸਿੰਘ ਬੱਬੂ ਤੇ ਡਰਾਈਵਰੀ ਦਾ ਕੰਮ ਕਰਦਾ ਸੀ, ਇਹਦੀ ਡੈਥ ਹੋ ਗਈ ਤਿੰਨ ਸਾਲ ਪਹਿਲੋਂ। ਹਾਂਜੀ, ਤੇ ਉਹਦੀ ਮੌਤ ਹੋ ਗਈ ਆ। ਇਸ ਤੋਂ ਬਾਅਦ ਅਚਾਨਕ ਹੀ ਰਾਤ ਛੱਤ ਡਿੱਗ ਪਈ ਆ ਤੇ ਛੱਤ ਡਿੱਗ ਪਈ ਤੇ ਬੱਬੂ ਦੀ ਘਰ ਦੀ ਪੂਨਮ ਤੇ ਮਾਤਾ ਨਿਰਮਲਜੀਤ ਥੱਲੇ ਆ ਗਈਆਂ। ਇਹਨਾਂ ਨੂੰ ਬੜੀ ਮੁਸ਼ਕਲ ਮਤਲਬ ਜਦੋਜਹਿਦ ਕਰਕੇ ਇਹਨਾਂ ਨੂੰ ਮਿੱਟੀ ਦੇ ਥੱਲਿਓਂ ਕੱਢਿਆ। ਹਾਂਜੀ, ਤੇ ਅ, ਆਪਣੇ ਇਹਨਾਂ ਦਾ ਇਲਾਜ ਵੀ ਚੱਲ ਰਿਹਾ ਹਸਪੀਟਲ ਤੇ ਜ਼ਖਮੀ ਹੋ ਗਏ। ਤੇ ਅਸੀਂ ਮਤਲਬ ਸਰਕਾਰ ਤੋਂ ਇਹ ਮੰਗ ਕਰਨੇ ਆ, ਡਿਪਟੀ ਕਮਿਸ਼ਨਰ ਤੋਂ, ਕਿ ਇਹਨਾਂ ਦੀ ਗਰੀਬ ਪਰਿਵਾਰ ਆ, ਇਹਨਾਂ ਦੀ ਸਹਾਇਤਾ ਕੀਤੀ ਜਾਏ।
ਇਹ ਰਾਤ ਕੀ ਗੱਲ ਹੋਈ ਹੈ?
ਰਾਤ ਹੀ ਬੈਠੇ ਤੇ ਅਸੀਂ ਵੇਖਣ ਦੇ ਬੱਚਿਆਂ ਨੂੰ ਉਡੀਕਣ ਦੇ ਸੀ ਜੀ ਰਾਤੀ, ਤੇ ਸਾਨੂੰ ਕੋਈ ਪਤਾ ਨਹੀਂ, ਚਿਰ ਚੇਤਾ ਨਹੀਂ ਵੀ ਸਾਡੀ ਛੱਤ ਡਿੱਗ ਪੈਣੀ। ਦੋ ਵਾਰੀ ਕੜਕ ਕੜਕ ਦੀ ਆਵਾਜ਼ ਆਈ ਆ ਤੇ ਇੱਕਦਮ ਛੱਤ ਥੱਲੇ ਆ ਗਈ। ਸਾਨੂੰ ਕੁਛ ਨਹੀਂ ਸੁੱਝਿਆ ਤੇ ਅਸੀਂ ਥੱਲੇ ਆ ਗਏ ਹਾਂ ਛੱਤ ਦੇ। ਤੇ ਸਾਨੂੰ ਮੁੜ ਕੇ ਇਹਨਾਂ ਨੇ ਦੌੜ ਭੱਜ ਕਰਕੇ ਤੇ ਮੁੜ ਕੇ ਬੂਹਾ ਤੋੜ ਕੇ ਸਾਨੂੰ ਅੰਦਰੋਂ ਕੱਢਿਆ ਮਲਬੇ ਥੱਲਿਓਂ। ਸਾਡਾ ਕੋਈ ਬਚਾਅ ਦਾ ਹੱਲ ਨਹੀਂ ਹੈਗਾ। ਸੱਟਾਂ ਲੱਗ ਗਈਆਂ ਸਾਨੂੰ, ਗੁੱਝੀਆਂ ਸੱਟਾਂ ਬੜੀਆਂ ਲੱਗੀਆਂ।
ਕਿੰਨੀ ਕੁ ਨੂੰ ਸੱਟ ਲੱਗੀ ਹੈ?
ਵਹੁਟੀ ਨੂੰ ਜ਼ਿਆਦਾ ਲੱਗੀਆਂ, ਪੂਨਮ ਨੂੰ। ਹਾਂ, ਹਾਂਜੀ, ਹੋਸਪਿਟਲ ਗਏ ਸੀ, ਉੱਥੋਂ ਇਲਾਜ ਚੱਲਣ ਡਿਆ ਉਹਨਾਂ ਦਾ।
ਹਸਪੀਟਲ ਗਏ ਸੀ? ਹੁਣ ਸਰਕਾਰ ਕੋਲ ਕੀ ਮੰਗ ਕਰਦੇ?
ਅਸੀਂ ਆਨੇ ਵੀ ਸਾਡੇ ਗਰੀਬਾਂ ਦੀ ਸਹਾਇਤਾ ਕੀਤੀ ਜਾਏ ਥੋੜ੍ਹੀ ਬਹੁਤੀ, ਸਾਨੂੰ ਕੋਈ ਛੱਤ ਉੱਤੇ ਥੱਲੇ ਬਹਿਣ ਵਾਸਤੇ ਜਗ੍ਹਾ ਤੇ ਮਿਲ ਜਾਵੇ।
ਅੱਜ ਮਕਾਨ ਡਿੱਗਾ ਰਾਤ ਦਾ, ਉਸ ਬਾਰੇ ਜੀ।
ਜੀ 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 ਸਾਨੂੰ ਜੀ ਹੁਣੇ ਫੋਨ ਦੇ ਰਾਹੀਂ ਮੈਸੇਜ ਮਿਲਿਆ ਸੀਗਾ ਵੀ ਰਾਤ ਦਾ ਕੋਈ ਮਕਾਨ ਮਹੱਲਾ ਬਾਜੀ ਵਾਰਡ ਨੰਬਰ ਤਿੰਨ ਦੇ ਵਿੱਚ ਡੇਰਾ ਬਾਬਾ ਨਾਨਕ 'ਚ ਇੱਕ ਮਕਾਨ ਗਿਰ ਗਿਆ, ਜਿਹਦੇ ਵਿੱਚ ਲੇਡੀ ਪੂਨਮ, ਉਹਨਾਂ ਦੇ ਦੋ ਬੇਟੇ ਤੇ ਨਾਲ ਉਹਨਾਂ ਦੀ ਮਦਰ ਰਹਿੰਦੇ ਸੀਗੇ ਤੇ ਉਹ ਥੱਲੇ ਆ ਗਏ, ਉਹਨਾਂ ਦੇ ਸੱਟਾਂ ਵੀ ਲੱਗੀਆਂ। ਅਸੀਂ ਮੌਕੇ 'ਤੇ ਪਹੁੰਚੇ ਹਾਂ ਤੇ ਮੌਕੇ 'ਤੇ ਪਹੁੰਚ ਕੇ ਦੇਖਿਆ ਵਾਕਈ ਇਹਨਾਂ ਦਾ ਕਾਫੀ ਨੁਕਸਾਨ ਹੋਇਆ, ਛੱਤ ਪੂਰੀ ਦੀ ਪੂਰੀ ਥੱਲੇ ਗਿਰ ਗਈ ਹੈ। ਅਸੀਂ ਅੱਜ ਹੀ ਜਿਹੜੀ ਸਰਕਾਰ ਨੂੰ ਇਹਦੀ ਮਦਦ ਵਾਸਤੇ ਇਹਦੀ ਰਿਪੋਰਟ ਬਣਾ ਕੇ ਪ੍ਰੋਪਰ ਸਾਰੀ ਸਰਕਾਰ ਨੂੰ ਭੇਜਾਂਗੇ। ਮਾਲੀ ਸਹਾਇਤਾ ਜੋ ਵੀ ਸਰਕਾਰ ਵੱਲੋਂ ਹਦਾਇਤਾਂ ਦੇ ਮੁਤਾਬਕ ਮਿਲੀ ਮਿਲੂਗੀ, ਇਹਨਾਂ ਨੂੰ ਮਿਲ ਜਾਏਗੀ ਪੂਰੀ ਦੀ ਪੂਰੀ।
ਠੀਕ।
ਜੀ।